ਇਸ ਵਕਤ ਦੀ ਵਿਸ਼ੇਸ਼ ਤੇ ਵੱਡੀ ਖਬਰ, ਇਸ ਨੂੰ ਆਪਾਂ C T V ਤੇ C B C ਦੇ ਹਵਾਲੇ ਨਾਲ ਤੁਹਾਡੇ ਨਾਲ ਸਾਂਝਾ ਕਰਾਂਗਾ। ਆਟਵਾ ਜਿਹੜਾ ਫੈਡਰਲ ਗਵਰਨਮੈਂਟ ਆ, ਉਹਨਾਂ ਦਾ ਇਮੀਗ੍ਰੇਸ਼ਨ ਡਿਪਾਰਟਮੈਂਟ ਲਗਾਤਾਰ ਇਸ ਗੱਲ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿਸ ਤਰੀਕੇ ਨਾਲ ਭਾਰਤੀ ਲੋਕਾਂ ਦੇ ਐਪਲੀਕੇਸ਼ਨਾਂ ਜਿਹੜੀਆਂ ਨੇ ਵਿਜ਼ਟਰ ਵੀਜ਼ੇ ਦੀਆਂ ਜਾਂ ਫਿਰ ਇਮੀਗ੍ਰੇਸ਼ਨ ਨਾਲ ਰਿਲੇਟਡ ਜਾਂ ਫਿਰ ਵਰਕ ਪਰਮਿਟ ਜਾਂ ਸਟੂਡੈਂਟ ਵੀਜ਼ੇ ਦੀਆਂ, ਉਹ ਕਿੱਦਾਂ ਕੈਂਸਲ ਕਰਨੀਆਂ। ਇਕੱਲਾ ਭਾਰਤ ਨਹੀਂ, ਇਸ ਦੇ ਨਾਲ ਇੱਕ ਦੇਸ਼ ਹੋਰ ਵੀ ਸ਼ਾਮਲ ਹੈ, ਉਹ ਹੈ ਬੰਗਲਾਦੇਸ਼। ਇਹਨਾਂ ਦੇ ਅੱਡ ਅੱਡ ਜਿਹੜੀਆਂ ਵੱਖਰੀਆਂ ਵੱਖਰੀਆਂ ਕੈਟਾਗਰੀ ਸੀਗੀਆਂ, ਉਹਨਾਂ 'ਚ ਉਹਨਾਂ ਦੇ ਵੀਜ਼ੇ ਕੈਂਸਲ ਕਰਨ, ਐਪਲੀਕੇਸ਼ਨ ਕਰਨ ਦੇ ਵਿੱਚ ਲਗਾਤਾਰ ਉਹਨਾਂ ਦੀਆਂ ਫਾਈਲਾਂ ਨੂੰ ਜਿਹੜਾ ਫੰਬਾਲਿਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਵਕਤ ਵੱਡੇ ਪੱਧਰ ਤੇ ਇਹਨਾਂ ਮੁਲਕਾਂ ਤੋਂ ਫਰਾਡ ਹੋਇਆ ਸੀ, ਜਿਸ ਕਰਕੇ ਸਰਕਾਰ ਦਾ ਖਾਸ ਤੌਰ ਤੇ ਧਿਆਨ ਹੈ ਕਿ ਜਿਹੜੇ ਜਾਇਜ਼ ਨਜਾਇਜ਼ ਤਰੀਕੇ ਨਾਲ ਲੋਕ ਸਾਡੇ ਮੁਲਕ 'ਚ ਆ ਵੀ ਗਏ ਆ, ਉਹਨਾਂ ਦੀਆਂ ਵੀ ਐਪਲੀਕੇਸ਼ਨ ਜਾਂ ਫਿਰ ਉਹਨਾਂ ਦੇ ਵੀਜ਼ਿਆਂ ਨੂੰ ਕੈਂਸਲ ਕਿੱਦਾਂ ਕਰਨਾ। ਤਾਂ ਇਸ ਮਾਮਲੇ 'ਚ ਸਰਕਾਰ ਜਿਹੜੀ ਹੈ ਇਸ ਵਕਤ ਖੁੱਲ੍ਹ ਲੱਭ ਰਹੀ ਹੈ ਕਾਨੂੰਨ 'ਚ ਚੇਂਜ ਕਰਕੇ। ਆਉਣ ਵਾਲੇ ਸਮੇਂ 'ਚ ਜੇ ਕਾਨੂੰਨ 'ਚ ਇਸ ਦੀ ਵੱਡੀ ਤਬਦੀਲੀ ਹੋ ਜਾਂਦੀ ਆ, ਅੱਜ ਦੇ ਬਜਟ 'ਚ ਵੀ ਇਸ ਦੀ ਵੱਡੀ ਸੰਭਾਵਨਾ ਹੈ ਤੇ ਵੱਡੇ ਪੱਧਰ ਤੇ ਭਾਰਤੀ ਲੋਕਾਂ ਦੇ ਇਹ ਵੀਜ਼ੇ ਜਿਹੜੇ ਆ, ਉਹਨਾਂ ਦੀਆਂ ਐਪਲੀਕੇਸ਼ਨ ਤੇ ਵੀਜ਼ੇ ਕੈਂਸਲ ਹੋਣਗੇ। ਇਹ ਕਹਿਣਾ ਹੈ ਕੈਨੇਡਾ ਦੇ ਮੇਜਰ ਨਿਊਜ਼ ਚੈਨਲਾਂ ਦਾ। ਇਹਦੇ ਨਾਲ ਹੀ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਹੈ, ਉਹਦੇ ਵਿੱਚ ਚੁਹੱਤਰ ਪਰਸੈਂਟ ਇੰਡੀਅਨ ਜਿਹੜੇ ਸਟੂਡੈਂਟ ਵੀਜ਼ੇ ਸੀਗੇ, ਐਪਲੀਕੇਸ਼ਨ ਜਿਹੜੀਆਂ ਸੀਗੀਆਂ, ਉਹਨਾਂ ਨੂੰ ਕੈਂਸਲ ਕੀਤਾ ਗਿਆ। ਦੱਸ ਦਈਏ ਕਿ ਵੀਹ ਸੌ ਤੇਈ ਦੇ ਵਿੱਚ ਜਿਹੜਾ ਇਹ ਰੇਟ ਸੀ ਕੈਂਸਲੇਸ਼ਨ ਦਾ ਸਿਰਫ ਬੱਤੀ ਪਰਸੈਂਟ ਸੀਗਾ, ਜਿਹੜਾ ਕਿ ਵੀਹ ਸੌ ਪੱਚੀ ਚ ਦੋ ਸਾਲਾਂ ਚ ਵੱਧ ਕੇ ਚੁਹੱਤਰ ਪਰਸੈਂਟ ਹੋ ਗਿਆ ਕੈਂਸਲੇਸ਼ਨ। ਔਰ ਦੱਸ ਦਈਏ ਕਿ ਇਹਦੇ ਵਿੱਚ ਸਿਰਫ ਕੁਝ ਕੁ ਹੀ ਵੀਜ਼ੇ ਜਿਹੜੇ ਸਟੂਡੈਂਟਸ ਨੂੰ ਦਿੱਤੇ ਗਏ। ਦੂਜੇ ਬੰਨੇ ਜਿਹੜੇ ਚਾਈਨੀਜ਼ ਮੂਲ ਦੇ ਵਿਦਿਆਰਥੀ ਆ, ਉਹਨਾਂ ਦਾ ਇਸ ਵਕਤ ਕੈਂਸਲੇਸ਼ਨ ਰੇਟ ਸਿਰਫ ਚੌਵੀ ਪਰਸੈਂਟ ਆ। ਭਾਵ ਭਾਰਤੀ ਵਿਦਿਆਰਥੀਆਂ ਦੇ ਵੀਜ਼ੇ ਲਗਾਤਾਰ ਕੈਂਸਲ ਹੋ ਰਹੇ ਨੇ, ਐਪਲੀਕੇਸ਼ਨਾਂ ਜਿਹੜੀਆਂ ਕੈਂਸਲ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਮੁਕਾਬਲਤਨ ਜਾਂ ਉਹਨਾਂ ਦੇ ਇਵਜ਼ ਵਜੋਂ ਚਾਈਨੀਜ਼ ਵਿਦਿਆਰਥੀਆਂ ਨੂੰ ਵੱਡੇ ਪੱਧਰ ਤੇ ਕੈਨੇਡਾ ਇਸ ਵਕਤ ਵੀਜ਼ੇ ਦੇ ਰਿਹਾ ਹੈ। ਇਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਸਿੱਧੇ ਗੱਲ ਕਰਦੇ ਹਾਂ ਕੈਨੇਡਾ ਦੇ ਬਜਟ ਦੀ। ਬਜਟ ਅੱਜ ਪੇਸ਼ ਹੋਣਾ ਹੈ, ਇਹਦੇ ਬਾਰੇ ਅਪਡੇਟ ਗੱਲ ਕਰਦੇ ਹਾਂ ਤੁਹਾਡੇ ਨਾਲ। ਮਿਸਟਰ ਕਾਰਨੀ ਦੀ ਘੱਟ ਗਿਣਤੀ ਸਰਕਾਰ, ਜਿਸ ਕੋਲ ਤਿੰਨ ਐਮਪੀਜ਼ ਘੱਟਦੇ ਨੇ ਆਪਣਾ ਬਜਟ ਪਾਸ ਕਰਨ ਲਈ, ਅੱਜ ਆਪਣਾ ਹਾਂ ਹਿਸਟੋਰੀਕਲ ਮੈਗਾ ਬਜਟ, ਕਈ ਕੁਝ ਨਾਂ ਦਿੱਤੇ ਆ, ਉਸ ਨੂੰ ਅੱਜ ਉਹਨਾਂ ਦੇ ਫਾਈਨੈਂਸ ਮਿਨਿਸਟਰ ਮਿਸਟਰ ਚੈਂਪੀਅਨ ਜਿਹੜੇ ਆ ਉਹ ਪੇਸ਼ ਕਰਨਗੇ। ਹਿਸਟੋਰੀਕਲੀ ਕੱਲ੍ਹ ਉਹਨਾਂ ਨੇ ਆਪਣੇ ਨਵੇਂ ਜੁੱਤੇ ਲਾ ਲਏ ਸੀਗੇ ਤੇ ਉੱਥੋਂ ਨੇ ਮੀਡੀਆ ਨੂੰ ਬੋਲਦਿਆਂ ਕਿਹਾ ਹੋਇਆ ਕਿ ਸਾਡਾ ਬਜਟ ਜਿਹੜਾ ਆ ਕੋਈ ਸਰਪ੍ਰਾਈਜ਼ ਨਹੀਂ ਕਰੂਗਾ। ਥੋੜ੍ਹਾ ਜਿਹਾ ਉਹਨਾਂ ਨੇ ਪਾਸਾ ਵਟਿਆ ਆਪਣੇ ਬਿਆਨ ਤੋਂ, ਇਹਦੇ ਵਿੱਚ ਕੋਈ ਬਹੁਤ ਵੱਡੇ ਸਰਪ੍ਰਾਈਜ਼ ਨਹੀਂ ਹੋਣਗੇ। ਉਹਨਾਂ ਕਿਹਾ, "There would be no surprise in the fiscal plan, promising that it will be offer generational investment." ਭਾਵ ਸਰਕਾਰ ਵੱਡੀਆਂ ਇਨਵੈਸਟਮੈਂਟ ਇਹਦੇ ਵਿੱਚ ਕਰਨ ਜਾ ਰਹੀ ਆ। ਨਾਟੋ ਦਾ ਪੰਜ ਪਰਸੈਂਟ ਜਿਹੜਾ ਆ ਉਹ ਵੀ ਸਪੈਂਡ ਕਰਨ ਲਈ ਵੱਡੀਆਂ ਮਿਲਟਰੀ ਸਪੈਂਡਿੰਗ ਵੀ ਹੋ ਸਕਦੀਆਂ ਨੇ।
ਦੱਸ ਦਈਏ ਕਿ ਸਰਕਾਰ ਨੂੰ ਆਪਣਾ ਬਜਟ ਪਾਸ ਕਰਨ ਲਈ ਆਪੋਜੀਸ਼ਨ ਦੀ ਲੋੜ ਹੈ ਤੇ ਇਸ ਮਾਮਲੇ 'ਚ ਵੱਡੀ ਅਪਡੇਟ ਇਸ ਵਕਤ ਇਹ ਆ ਰਹੀ ਆ ਕਿ ਸਰਕਾਰ ਜਿਹੜੀ ਆ ਆਪਣੇ ਬਜਟ ਦੇ ਵਿੱਚ ਵੱਡੀਆਂ ਇਨਵੈਸਟਮੈਂਟ ਚਾਹੁੰਦੀ ਆ। ਆਪੋਜੀਸ਼ਨ ਲੀਡਰ ਪੀਅਰ ਪੋਲੀਅਵ ਕਹਿੰਦੇ ਨੇ ਕਿ ਜੇ ਤੇ ਅਫੋਰਡੇਬਲ ਬਜਟ ਹੋਇਆ ਤੇ ਅਸੀਂ ਸਪੋਰਟ ਕਰਾਂਗੇ, ਨਹੀਂ ਤੇ ਅਸੀਂ ਸਪੋਰਟ ਨਹੀਂ ਕਰਾਂਗੇ। ਲੋਕਾਂ ਨੂੰ ਖਾਣ ਲਈ, ਰਹਿਣ ਲਈ ਰੋਟੀ, ਸ਼ੈਲਟਰ ਹੈਗਾ ਨਹੀਂ ਆ, ਦੇਸ਼ ਦੇ ਲੋਕ ਭੁੱਖੇ ਮਰ ਰਹੇ ਨੇ ਤੇ ਇਹ ਵੱਡੀਆਂ ਸਪੈਂਡਿੰਗ ਦੀ ਗੱਲ ਕਰ ਰਹੇ ਨੇ। ਉਹ ਚਾਹੁੰਦੇ ਨੇ ਕਿ ਬਜਟ ਅਫੋਰਡੇਬਲ ਹੋਵੇ। ਦੂਜੀ ਵੱਡੀ ਖਬਰ, ਜਿਹੜੇ ਨੰਬਰਸ ਨੇ ਉਹਨਾਂ ਨੂੰ ਵਾਚ ਕਰਨ ਦੀ ਲੋੜ ਆ, ਜਿਸ ਦੇ ਉੱਪਰ ਖਾਸ ਤੌਰ ਤੇ ਜਿਹੜੀ ਆਪੋਜੀਸ਼ਨ ਆ ਉਹ ਧਿਆਨ ਦੇ ਰਹੀ ਆ। First, the Prime Minister Mark Carney ਨੇ ਕਿਹਾ ਹੈ ਕਿ ਸਾਡਾ ਬਜਟ ਜਿਹੜਾ ਆ ਉਹ ਬਿਗੇਸਟ ਹੋਏਗਾ ਪਿਛਲੇ ਸਾਲ ਦੇ ਮੁਕਾਬਲੇ, ਜ਼ਿਆਦੀਆਂ ਸਪੈਂਡਿੰਗ ਹੋਣਗੀਆਂ। ਸੋ ਵੀਹ ਸੌ ਤੇਈ ਚੌਵੀ ਦੇ ਵਿੱਚ ਜਿਹੜਾ ਬਜਟ ਸੀਗਾ ਉਹ ਇਕਸਠ ਪੁਆਇੰਟ ਨੌਂ ਬਿਲੀਅਨ ਤੇ ਰਿਹਾ ਸੀਗਾ ਤੇ ਬਟ ਜਿਹੜਾ ਪਾਰਲੀਮੈਂਟ ਬਜਟ ਆਫੀਸਰ ਆ ਉਸਨੇ ਕਿਹਾ ਸੀਗਾ ਕਿ ਇਕਵੰਜਾ ਪੁਆਇੰਟ ਸੱਤ ਬਿਲੀਅਨ ਜਿਹੜਾ ਆ ਉਹ ਵੀਹ ਸੌ ਚੌਵੀ ਪੱਚੀ ਚ ਹੋਏਗਾ। ਤੇ ਬਟ ਇਸ ਵਕਤ ਜੋ ਸਿਚੁਏਸ਼ਨ ਆ, ਜਿਹੜਾ ਫੈਡਰਲ ਪ੍ਰੋਜੈਕਟਡ ਡੈਫੀਸ਼ੀਐਂਟ ਬਜਟ ਆ ਉਹ ਵੀਹ ਸੌ ਚੌਵੀ ਚ ਕਿਹਾ ਗਿਆ ਸੀ ਕਿ ਵੀਹ ਸੌ ਪੱਚੀ ਛੱਬੀ ਜਿਹੜਾ ਹੋਣਾ ਅੜਤਾਲੀ ਪੁਆਇੰਟ ਤਿੰਨ ਰਹੇਗਾ, ਜਦੋਂ ਕਿ ਪਾਰਲੀਮੈਂਟ ਬਜਟ ਪੀਬੀਓ ਆਫਿਸ ਕਹਿੰਦਾ ਆ ਕਿ ਇਹ ਸਾਢੇ ਅਠਾਹਠ ਬਿਲੀਅਨ ਹੋਏਗਾ। ਹੁਣ ਸੱਤਰ ਬਿਲੀਅਨ ਦੇ ਲਾਗੇ ਜੇ ਬਜਟ ਦਾ ਘਾਟਾ ਰਹਿੰਦਾ ਆ ਤੇ ਲਿਬਰਲ ਐਨਡੀਪੀ ਚ ਕੰਜ਼ਰਵੇਟਿਵ ਚਾਹੁੰਦੀ ਹੈ ਕਿ ਬਤਾਲੀ ਬਿਲੀਅਨ ਤੋਂ ਵੱਧ ਨਾ ਹੋਵੇ। ਸੋ ਇਸ ਦੇ ਵਿੱਚ ਲਗਭਗ ਸਾਢੇ ਛੱਬੀ ਬਿਲੀਅਨ ਦਾ ਫਰਕ ਨਜ਼ਰ ਆ ਰਿਹਾ ਹੈ। ਸੋ ਲੱਗਦਾ ਨਹੀਂ ਹੈ ਕਿ ਕੰਜ਼ਰਵੇਟਿਵ ਇਸ ਦੇ ਉੱਪਰ ਲਿਬਰਲਾਂ ਦਾ ਕੋਈ ਸਾਥ ਦੇਣਗੇ। ਦੱਸ ਦਈਏ ਕਿ ਇਸ ਮਾਮਲੇ 'ਚ ਗਲੋਬਲ ਮੇਲ ਨੇ ਵੀ ਰਿਪੋਰਟਿੰਗ ਕੀਤੀ ਹੈ ਕਿ ਲਿਬਰਲ ਜਿਹੜੇ ਨੇ ਉਹ ਬਿਲੀਅਨਸ ਡਾਲਰ ਟਰੀ ਪਲਾਂਟਿੰਗ ਤੇ ਐਕਸਪੈਂਡ ਕਰਨਾ ਚਾਹੁੰਦੇ ਨੇ। ਦੋ ਬਿਲੀਅਨਸ ਜਿਹੜੇ ਆ ਉਹ ਟਰੀ ਸਰਕਾਰ ਲਾਏਗੀ, ਇਸ ਮਾਮਲੇ ਦੀ ਵੱਡੀ ਕਾਸਟ ਆਉਣ ਦੀ ਸੰਭਾਵਨਾ ਹੈ। ਸੋ ਸਰਕਾਰ ਦੇ ਬਜਟ ਨੂੰ ਲੈ ਕੇ ਜਿਹੜੀ ਵੱਡੀ ਖਬਰ ਤੇ ਵੱਡੀ ਅਪਡੇਟ ਇਸ ਵਕਤ ਉਹ ਇਹ ਆ ਕਿ ਲੱਗਦਾ ਆ ਕਿ ਐਨਡੀਪੀ ਵਾਲੇ ਵਾਕ ਆਊਟ ਕਰ ਜਾਣਗੇ ਬਜਟ ਦੇ ਵਿੱਚ, ਆਪਣੇ ਸੱਤ ਐਮਪੀ ਜਿਹੜੇ ਆ ਹਾਜ਼ਰ ਹੀ ਨਹੀਂ ਹੋਣਗੇ। ਕੀ ਹੋਏਗਾ ਅੰਡਰ ਦਾ ਥ੍ਰੈਟ ਜੇ ਐਨਡੀਪੀ ਇਸ ਵਕਤ, ਕਿਉਂਕਿ ਉਹਨਾਂ ਕੋਲ ਲੀਡਰ ਵੀ ਨਹੀਂ ਹੈਗਾ ਤੇ ਫੰਡਾਂ ਦੀ ਵੀ ਵੱਡੀ ਘਾਟ ਹੈ ਤੇ ਜਿਹੜੀ ਇਸ ਵਕਤ ਵੱਡੇ ਪੱਧਰ ਤੇ ਖਤਰਾ ਬਣਿਆ ਹੋਇਆ ਕਿ ਜੇ ਬਜਟ ਪਾਸ ਨਹੀਂ ਹੁੰਦਾ ਬਜਟ ਪਾਸ ਨਹੀਂ ਹੁੰਦਾ ਤੇ ਸਰਕਾਰ ਡਿੱਗ ਜਾਏਗੀ ਤੇ ਕੈਨੇਡਾ ਦੇ ਵਿੱਚ ਇੱਕ ਐਨਦਰ ਕ੍ਰਿਸਮਸ ਦੇ ਲਾਗੇ ਜਿਹੜੀ ਆ ਸਨੈਪ ਇਲੈਕਸ਼ਨ ਕਾਲ ਹੋ ਸਕਦੀ ਆ। ਹੁਣ ਖਬਰਾਂ ਇਸ ਵਕਤ ਇਹ ਆ ਰਹੀਆਂ ਨੇ, ਮਲਟੀਪਲ ਸੋਰਸਸ ਜਿਹੜੇ ਐਨਡੀਪੀ ਦੇ ਉਹ ਦੱਬੀ ਜ਼ਬਾਨ ਨਾਲ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਐਮਪੀਸ ਹੋ ਸਕਦਾ ਹੈ ਕਿ ਬਜਟ ਤੇ ਵੋਟ ਹੀ ਨਾ ਕਰਨ। ਜੇ ਐਨਡੀਪੀ ਦੇ ਐਮਪੀ ਬਜਟ ਤੇ ਵੋਟ ਨਹੀਂ ਕਰਦੇ ਤੇ ਇਸ ਦੇ ਨਾਲ ਲਿਬਰਲ ਵਾਲਿਆਂ ਨੂੰ ਮੌਕਾ ਮਿਲ ਜਾਂਦਾ ਹੈ ਕਿ ਉਹ ਆਪਣਾ ਇਕਨੋਮਿਕ ਪਲਾਨ ਜਿਹੜਾ ਜੋ ਵੀ ਉਹਨਾਂ ਦਾ ਹਾਊਸ ਆਫ ਕਾਮਨ ਦੇ ਵਿੱਚ ਰੱਖਦੇ ਆ ਤੇ ਉਸ ਨੂੰ ਉਹ ਪਾਸ ਕਰ ਲੈਣ। ਬਟ ਇਹਦੇ ਤੇ ਕੰਜ਼ਰਵੇਟਿਵ ਵਾਲਿਆਂ ਵੱਲੋਂ ਬਿਆਨ ਇਹ ਆ ਰਿਹਾ, ਪਤਾ ਲੱਗਾ ਕਿ ਅਸੀਂ ਦੁਬਾਰਾ ਫਿਰ ਇਹਦੇ ਤੇ VOTING ਮੰਗ ਕਰਾਂਗੇ। ਇਹ ਕੀ ਰੌਲਾ ਰੱਪਾ ਚੱਲੇਗਾ ਪਾਰਲੀਮੈਂਟ 'ਚ ਜਾਂ ਫਿਰ ਦੂਜੀ ਵਾਰੀ ਕੰਜ਼ਰਵੇਟਿਵ ਚੁੱਪ ਕਰ ਜਾਣਗੇ? ਹਾਲ ਦੀ ਘੜੀ ਸਰਕਾਰ ਡਿੱਗਣ ਦੇ ਚਾਂਸਸ ਘੱਟ ਸਕਦੇ ਨੇ ਜੇ ਐਨਡੀਪੀ ਵਾਲੇ ਅੱਜ ਬਜਟ ਤੇ ਵੋਟ ਨਹੀਂ ਕਰਦੇ। ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਹੁਣ ਗੱਲ ਕਰਦੇ ਹਾਂ ਫੈਡਰਲ ਦੀ ਇਮੀਗ੍ਰੇਸ਼ਨ ਤੇ ਕਲਾਈਮੇਟ ਪਲਾਨ ਨੂੰ ਲੈ ਕੇ। ਕਾਰਨੀ ਸਰਕਾਰ ਜਿਹੜੀ ਆ ਉਹ ਇਸ ਵਕਤ ਇਮੀਗ੍ਰੇਸ਼ਨ ਪਲਾਨ ਤੇ ਨਵੇਂ ਆਏ ਲੋਕਾਂ ਤੇ ਜ਼ਿਆਦਾ ਧਿਆਨ ਦੇ ਰਹੀ ਆ। ਮਿਸਟਰ ਕਾਰਨੀ ਇਹ ਗੱਲ ਬਾਰ-ਬਾਰ ਕਰ ਚੁੱਕੇ ਨੇ ਕਿ ਅਸੀਂ ਉਹ ਲੋਕ ਹੀ ਬੁਲਾਵਾਂਗੇ ਜਿਨ੍ਹਾਂ ਲੋਕਾਂ ਦੀ ਸਾਨੂੰ ਲੋੜ ਹੈ। Match immigration level with our need and our capacity to welcome them. ਔਰ ਇਹ ਚੀਜ਼ ਜਿਹੜੀ ਕਰਦੀ ਹੈ ਕਿ ਸਰਕਾਰ ਵੱਡੇ ਪੱਧਰ ਤੇ ਜਿਹੜੀ ਰਿਡਕਸ਼ਨ ਕਰੇਗੀ ਵੀ ਜਿਨ੍ਹਾਂ ਲੋਕਾਂ ਦੀ ਸਾਨੂੰ ਲੋੜ ਹੈ, ਜਿਹੜੇ ਟ੍ਰੇਨਡ ਲੋਕ ਹੋਣਗੇ, ਉਹਨਾਂ ਲੋਕਾਂ ਨੂੰ ਹੀ ਆਪਣੇ ਅਸੀਂ ਕੰਟਰੀ 'ਚ ਆਉਣ ਦੀ ਇਜਾਜ਼ਤ ਦੇਵਾਂਗੇ, ਉਹਨਾਂ ਨੂੰ welcome ਕਰਾਂਗੇ। ਪਤਾ ਲੱਗਾ ਕਿ ਸਰਕਾਰ ਆਲਮੋਸਟ ਸੱਤਰ ਪਰਸੈਂਟ ਜਿਹੜੀ ਇਮੀਗ੍ਰੇਸ਼ਨ ਆ ਉਸ ਨੂੰ ਡ੍ਰੌਪ ਕਰੇਗੀ। ਇਹ ਵੀ ਆ ਕਿ ਜਿਹੜੇ ਲੋਕ ਅਸਾਈਲਮ ਕਲੇਮ ਕਰਦੇ ਆ ਉਹ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾਇਆ ਜਾਏਗਾ। ਇਹ ਖਬਰ ਮੈਂ ਕੱਲ੍ਹ ਤੁਹਾਡੇ ਨਾਲ ਸਾਂਝੀ ਕਰ ਚੁੱਕਾ ਸੀਗਾ ਕਿ ਅਸਾਈਲਮ ਸੀਕਰ ਜਿਹੜੇ ਨੇ ਇੱਕ ਸਾਲ ਤੋਂ ਵੱਧ ਕੈਨੇਡਾ ਦੇ ਵਿੱਚ ਜੇ ਉਹ ਸਟੇ ਕਰ ਚੁੱਕੇ ਨੇ, ਖਾਸ ਤੌਰ ਤੇ ਸਟੂਡੈਂਟ ਵੀਜ਼ੇ ਵਾਲੇ, ਤੇ ਉਹ ਮੁੜ ਕੇ ਇਮੀਗ੍ਰੇਸ਼ਨ ਦੀ ਫਾਈਲ ਜਿਹੜੀ ਆ ਨਹੀਂ ਲਾ ਸਕਦੇ। ਜੇ ਲਾਉਣਗੇ ਤੇ ਪ੍ਰੋਸੈਸ ਹੀ ਨਹੀਂ ਕੀਤੀ ਜਾਏਗੀ। ਤੇ ਹੋਰ ਡਿਟੇਲ ਇਹਦੇ ਤੇ ਆਪਾਂ ਫਿਰ ਗੱਲਬਾਤ ਕਰ ਲਾਂਗੇ। ਕੱਲ੍ਹ ਅਸੀਂ ਤੇ ਗੱਲ ਕਰ ਚੁੱਕੇ ਸੀਗੇ ਇਹਦੇ ਤੇ, ਹੁਣ ਹੋਰ ਗੱਲ ਕਰਨ ਦੀ ਮੇਰੇ ਖਿਆਲ ਬਹੁਤੀ ਲੋੜ ਨਹੀਂ ਆ। ਆਪਾਂ ਕੁਝ ਅਗਲੀਆਂ ਖਬਰਾਂ ਤੇ ਝਾਤ ਮਾਰਦੇ ਹਾਂ। ਅਗਲੀ ਵੱਡੀ ਖਬਰ ਇਸ ਵਕਤ ਉਹ ਇਹ ਆ ਕਿ ਲਗਾਤਾਰ ਚਰਚਾ ਹੈ, ਕੱਲ ਕੁਈਨਜ਼ ਪਾਰਕ ਵਿਖੇ ਮਿਸਟਰ ਡਗ ਫੋਰਡ ਨੇ ਇਸ ਸਵਾਲ ਦੇ ਜਵਾਬ 'ਚ ਆਨਸਰ ਕੀਤਾ ਹੈ ਕਿ ਯੈਸ, ਉਹਨਾਂ ਨੂੰ ਮਿਸਟਰ ਕਾਰਨੀ ਨੇ ਜਦੋਂ ਏਸ਼ੀਅਨ ਕੰਟਰੀ ਤੇ ਦੌਰੇ ਤੇ ਸੀ, ਉਹਨਾਂ ਨੂੰ ਉਹਨਾਂ ਨੇ ਮਲਟੀਪਲ ਕਾਲਾਂ ਕੀਆਂ ਸੀ ਕਿ ਜਿਹੜੀ ਐਂਟੀ ਟੈਰਿਫ ਐਡ ਆ ਉਸ ਨੂੰ ਤੁਸੀਂ ਵਾਪਸ ਪੁੱਲ ਕਰ ਲਓ, ਤੇ ਪਰ ਮੈਂ ਨਹੀਂ ਮੰਨਿਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹਦੇ ਨਾਲ ਜਿਹੜਾ ਕਲਿੱਪ ਵਿੱਚ ਯੂਜ਼ ਕੀਤਾ ਗਿਆ ਯੂ ਐਸ ਦੇ ਸਾਬਕਾ ਪ੍ਰੈਜ਼ੀਡੈਂਟ ਮਿਸਟਰ ਰੋਨਾਲਡ ਰੀਗਨ ਦਾ, ਉਹ ਨੈਗੇਟਿਵ ਇੰਪੈਕਟ ਪਾ ਰਿਹਾ ਇਸ ਵਕਤ ਆਪਣੀ ਟੈਰਿਫ ਟਾਕ ਦੇ ਉੱਪਰ। ਬਟ ਉਹਨਾਂ ਨੇ ਕੱਲ੍ਹ ਇੱਕ ਕੁਐਸਚਨ ਪੀਰੀਅਡ ਕਿਹਾ ਕਿ ਉਹਨਾਂ ਦੀ ਕਾਫੀ ਵਾਰੀ ਗੱਲਬਾਤ ਹੋਈ ਆ ਮਿਸਟਰ ਕਾਰਨੀ ਨੇ, ਪਰ ਮੈਂ ਉਹਦਾ ਕੋਈ ਜਵਾਬ ਦੇਣ ਲਈ ਪਾਬੰਦ ਨਹੀਂ ਆ, ਉਹ ਸਾਡੀ ਆਪਸ ਦੀ ਗੱਲਬਾਤ ਆ, ਬਟ ਮੈਨੂੰ ਐਡ ਪੁੱਲ ਕਰਨ ਵਾਸਤੇ ਕਿਹਾ ਗਿਆ ਸੀ ਜਿਹੜੀ ਮੈਂ ਨਹੀਂ ਕੀਤੀ। ਇਹਦੇ ਨਾਲ ਇਹ ਵੀ ਦੱਸ ਦਈਏ ਕਿ ਹੁਣ B C ਦੇ ਪ੍ਰੀਮੀਅਰ ਮਿਸਟਰ ਡੇਵਿਡ ਈਬੇ, ਉਹ ਵੀ ਇਸ ਵਕਤ ਐਡ ਰਨ ਕਰਨ ਦਾ ਪਲਾਨ ਕਰ ਰਿਹਾ ਕਿਉਂਕਿ ਉਹਨਾਂ ਦੀ ਲੰਬਰ ਇੰਡਸਟਰੀ ਨੂੰ ਵੱਡਾ ਨੁਕਸਾਨ ਹੋਇਆ। ਸੋ ਇਸ ਬਾਰੇ ਵੀ ਚਰਚਾ ਬਣੀ ਹੋਈ ਆ ਕਿ ਇੱਕ ਪ੍ਰੀਮੀਅਰ ਸਾਂਭਿਆ ਸੀ, ਹੁਣ ਦੂਸਰਾ ਪੰਗਾ ਪਾਉਣ ਨੂੰ ਤਿਆਰ ਬੈਠਾ ਹੈ। ਤੇ ਇਸ ਐਂਟੀ ਟੈਰਿਫ ਐਡ ਨੂੰ ਲੈ ਕੇ ਮਿਸਟਰ ਕਾਰਨੀ ਨੂੰ ਮਿਸਟਰ ਡੋਨਲਡ ਟਰੰਪ ਕੋਲੋਂ ਮਾਫੀ ਵੀ ਮੰਗਣੀ ਪਈ ਸੀ, ਜਿਹਦੇ ਕਰਕੇ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਇਹਦੀ ਉਹਨਾਂ ਨੇ ਕੰਫਰਮੇਸ਼ਨ ਵੀ ਕਰ ਦਿੱਤੀ ਸੀ। ਜੇ ਹੁਣ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਵੀ ਐਡ ਚਲਾ ਦਿੰਦੇ ਨੇ ਤੇ ਕੀ ਉਹਦੇ ਨਾਲ ਟ੍ਰੇਡ ਟਾਕ ਦਾ ਹੋਰ ਨੁਕਸਾਨ ਹੋਏਗਾ? ਇਹ ਆਉਣ ਵਾਲੇ ਸਮੇਂ 'ਚ ਚਰਚਾ ਬਣੀ ਰਹੇਗੀ ਜੀ। ਅਗਲੀ ਵੱਡੀ ਖਬਰ ਇਸ ਵਕਤ ਚਰਚਾ 'ਚ ਹੈ, ਉਹ ਹੈ ਪੰਜਾਬੀ ਮੂਲ ਦੇ ਬਿਜ਼ਨਸਮੈਨ ਦਰਸ਼ਨ ਸਿੰਘ ਸਾਂਸੀ ਹੁਣਾਂ ਦੀ ਐਬਸਫੋਰਡ ਦੇ ਵਿੱਚ ਮਰਡਰ ਹੋ ਗਿਆ ਸੀ, ਜਿਸ ਨੂੰ ਲੈ ਕੇ ਕੁਝ ਮੀਡੀਆ ਵਾਲਿਆਂ ਨੇ ਵੀਹ ਪੱਚੀ ਐਮਪੀਸ ਤੇ ਸਾਬਕਾ ਐਮਪੀਸ ਜਿਹੜੇ ਆ, ਸਿਰਫ ਦੋ ਹੀ ਐਮਪੀ ਸੀ ਨਹੀਂ, ਬਾਕੀ ਸਾਰੇ ਕਰੰਟ ਐਮਪੀ ਸੀਗੇ ਪੰਜਾਬੀ ਮੂਲ ਦੇ, ਸਾਰਿਆਂ ਦੀਆਂ ਫੋਟੋਆਂ ਨਸ਼ਰ ਕਰਕੇ ਕਿਹਾ ਸੀ ਕਿ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਨੇ, ਇਹ ਪੰਜਾਬੀ ਮਸਲਿਆਂ 'ਚ ਇਸ ਵਕਤ ਕਿਉਂ ਨਹੀਂ ਬੋਲ ਰਹੇ, ਜੋ ਵੱਡੇ ਪੱਧਰ ਤੇ ਐਕਸਟੋਰਸ਼ਨ, ਬਿਜ਼ਨਸਮੈਨਾਂ ਦੇ ਕਤਲ ਹੋ ਰਿਹਾ, ਨੁਕਸਾਨ ਹੋ ਰਿਹਾ ਤੇ ਲੋਕ ਜਿਹੜੇ ਆ ਉਹ ਡਰ ਮਹਿਸੂਸ ਕਰ ਰਹੇ ਆ ਆਪਣੇ ਮੁਲਕ ਕੈਨੇਡਾ ਦੇ ਵਿੱਚ। ਹੁਣ ਦੱਸ ਦਈਏ ਕਿ ਮਿਸਟਰ ਦਰਸ਼ਨ ਸਿੰਘ ਸਾਂਸੀ ਦੇ ਮਰਡਰ ਨੂੰ ਲੈ ਕੇ ਕਿਸੇ ਵੀ ਐਮਪੀ ਨੇ ਪਾਰਲੀਮੈਂਟ 'ਚ ਗੱਲ ਨਹੀਂ ਕੀਤੀ। ਉੱਥੋਂ ਦੇ ਲੋਕਲ ਐਮਪੀ ਨੇ ਪਾਰਲੀਮੈਂਟ ਦੇ ਵਿੱਚ ਕੱਲ੍ਹ ਇਸ ਦਾ ਮੁੱਦਾ ਜਿਹੜਾ ਚੁੱਕਿਆ। ਇਹ ਐਮਪੀ ਪਹਿਲਾਂ ਵੀ ਕਾਫੀ ਮਸਲਿਆਂ ਤੇ ਬੋਲਦੇ ਰਹੇ ਨੇ। ਮਿਸਟਰ ਬੈਡਵਿਸ ਇਹਨਾਂ ਦਾ ਨਾਂ ਆ ਤੇ ਉਹਨਾਂ ਨੇ ਕੱਲ੍ਹ ਪਾਰਲੀਮੈਂਟ 'ਚ ਇਸ ਨੂੰ ਮੁੱਦੇ ਨੂੰ ਲੈ ਕੇ ਜਿਹੜੇ ਆ ਮੁੱਦਾ ਉਠਾਇਆ ਤੇ ਉਹਨਾਂ ਨੇ ਕਿਹਾ ਆ ਕਿ ਕੈਨੇਡਾ 'ਚ ਐਕਸਟੋਰਸ਼ਨ ਦੇ ਮਾਮਲਾ ਜਿਹੜਾ ਬਹੁਤ ਵੱਡਾ ਹੋ ਗਿਆ, ਇਹਦੇ ਤੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਕੱਲ੍ਹ ਕੈਨੇਡਾ ਸਰਕਾਰ ਨੇ ਕੈਨੇਡਾ ਸਿੱਖ ਸੋਲਜਰ ਦੇ ਨਾਂ ਦੇ ਉੱਪਰ ਸਟੈਂਪ ਜਿਹੜੀ ਆ ਉਹ ਜਾਰੀ ਕੀਤੀ ਆ। ਸਿੱਖ ਭਾਈਚਾਰੇ ਵਾਸਤੇ ਕਾਫੀ ਮਾਣ ਵਾਲੀ ਗੱਲ ਆ। ਪ੍ਰਾਈਵੇਟ ਸਿੰਘ ਦੇ ਨਾਂ ਤੇ ਇਸ ਨੂੰ ਰਿਲੀਜ਼ ਕੀਤਾ ਗਿਆ। ਇਹਦੇ ਬਾਰੇ ਹੋਰ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਔਰ ਜਿਹੜੀ ਪੰਜਾਬੀ ਭਾਈਚਾਰੇ ਦੀ ਵੈਸੇ ਇੰਟਰਨੈਸ਼ਨਲ ਖਬਰਾਂ ਆਪਾਂ ਬਾਅਦ 'ਚ ਕਰਾਂਗੇ, ਪਰ ਚਰਚਾ ਵਾਲਾ ਵਿਸ਼ਾ ਕੱਲ੍ਹ ਜਿਹੜਾ ਰਿਹਾ ਹੈ ਉਹ ਹੈ ਇੱਕੀ ਸਾਲਾ ਪੰਜਾਬੀ ਨੌਜਵਾਨ ਜਿਸ ਨੇ ਹਾਈਵੇ ਦਸ ਦੇ ਉੱਪਰ ਐਕਸੀਡੈਂਟ ਕੀਤਾ ਸੀ, ਤਿੰਨ ਲੋਕਾਂ ਦੀ ਮੌਤ ਹੋਈ ਸੀ ਤੇ ਜਿਸ ਦੀ ਸਭ ਤੋਂ ਵੱਧ ਜ਼ਿਆਦਾ ਚਰਚਾ ਇਹ ਹੋਈ ਸੀ ਕਿ ਉਸਨੇ ਡਰੱਗ ਕੀਤੀ ਹੋਈ ਸੀ, ਡੀਯੂਆਈ ਸੀਗਾ ਉਹ। ਹੁਣ ਰਿਪੋਰਟ ਸਾਹਮਣੇ ਆ ਗਈ ਆ। ਯੂਬਾ ਸਿਟੀ ਦਾ ਨਿਵਾਸੀ ਸੀ ਇੱਕੀ ਸਾਲਾ ਜਸ਼ਨਪ੍ਰੀਤ ਸਿੰਘ, ਇੱਕੀ ਅਕਤੂਬਰ ਨੂੰ ਐਕਸੀਡੈਂਟ ਹੋਇਆ ਸੀਗਾ ਤੇ ਕੈਲੀਫੋਰਨੀਆ ਦੇ ਅੰਟਾਰੀਓ ਇਲਾਕੇ ਦੇ ਹਾਈਵੇ ਦਸ ਦੇ ਉੱਪਰ। ਹੁਣ ਖਬਰ ਆ ਰਹੀ ਹੈ, ਉਹਨਾਂ ਨੇ ਅਪਡੇਟ ਕੀਤੀ ਆ ਕਿ ਉਸ ਤੇ ਜਿਹੜੀ ਟੌਕਸੀਕੋਲੋਜੀ ਰਿਪੋਰਟ ਹੈ ਉਹਦੇ ਵਿੱਚ ਇਹ ਪਾਇਆ ਗਿਆ ਕਿ ਉਸਨੇ ਕੋਈ ਵੀ ਨਸ਼ਾ ਨਹੀਂ ਸੀ ਕੀਤਾ ਹੋਇਆ, ਉਹ ਕੋਈ ਡਰੱਗ ਉਸਨੇ ਨਹੀਂ ਸੀ ਲਈ ਹੋਈ, ਪਰ ਜਿਹੜਾ ਅਣਗਹਿਲੀ ਕਰਕੇ ਤਿੰਨ ਲੋਕਾਂ ਦੀ ਮੌਤ ਹੋਈ ਆ ਉਹ ਕੇਸ ਉਹਦੇ ਤੇ ਬਣਿਆ ਰਹੇਗਾ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਸੀਂ ਸਾਡਾ ਘੰਟਾ ਸਾਥ ਦਿੰਦੇ ਹੋ।